ਮੇਰਾ ਨਾਮ ਪਰਮਿੰਦਰ ਕੌਰ ਹੈ। ਮੈਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਇੱਕ ਸਾਲ ਤੋਂ ਸਾਡੇ ਸ਼ਹਿਰ ਸ਼੍ਰੀ ਚਮਕੌਰ ਸਾਹਿਬ ਵਿੱਚ ਯੋਗਾ ਦੀ ਕਲਾਸਿਸ ਸ਼ੁਰੂ ਕੀਤੀਆਂ ਹਨ। ਇਹ ਸਾਡਾ ਸ਼ਹਿਰ ਛੋਟਾ ਸੀ, ਸਾਨੂੰ ਬਿਲਕੁਲ ਵੀ ਇਸ ਬਾਰੇ ਨੌਲੇਜ ਨਹੀਂ ਸੀ, ਪਰ ਜਦੋਂ ਦਾ ਉਹਨਾਂ ਨੇ ਸ਼ੁਰੂ ਕੀਤਾ, ਸਾਨੂੰ ਸਾਰਿਆਂ ਨੂੰ ਨੌਲੇਜ ਹੋ ਚੁੱਕੀ ਹੈ ਅਤੇ ਸਾਨੂੰ ਪਤਾ, ਅਸੀਂ ਹੋਰਾਂ ਨੂੰ ਵੀ ਦੱਸਦੇ ਹਾਂ ਵੀ ਇਹ ਯੋਗਾ ਕਰਨਾ ਚਾਹੀਦਾ, ਯੋਗੇ ਨਾਲ ਬਹੁਤ ਫਾਇਦਾ ਹੈ।
ਮੇਰਾ ਨਾਮ ਬੱਬਲਦੀਪ ਕੌਰ ਹੈ। ਮੈਂ ਚਮਕੌਰ ਸਾਹਿਬ ਤੋਂ ਬਿਲੋਂਗ ਕਰਦੀ ਹਾਂ। ਯੋਗਾ ਕਲਾਸਿਸ ਨਾਲ ਸਾਨੂੰ ਬਹੁਤ ਮਦਦ ਮਿਲੀ ਹੈ। ਮੈਂ ਪਿਛਲੇ 1-1.5 ਸਾਲ ਤੋਂ PCOD, PCOS, hormonal imbalance ਔਰ ਕਾਫੀ ਸਾਲਾਂ ਤੋਂ ਥਾਇਰਾਇਡ ਦੇ ਨਾਲ ਜੂਝ ਰਹੀ ਸੀ। ਮੈਂ ਪਿਛਲੇ 3 ਮਹੀਨਿਆਂ ਤੋਂ ਯੋਗਾ ਕਲਾਸ ਜੁਆਇਨ ਕੀਤੀ ਤਾਂ 3 ਮਹੀਨਿਆਂ ਦੇ ਵਿੱਚ PCOD ਦੇ ਵਿੱਚ ਮੈਨੂੰ ਬਹੁਤ ਮਦਦ ਮਿਲੀ ਹੈ। PCOD reduce ਕਰਨ ਦੇ ਵਿੱਚ ਮੇਰਾ ਥਾਇਰਾਇਡ ਬਹੁਤ ਘਟ ਗਿਆ ਹੈ। ਯੋਗਾ ਕਲਾਸ ਬਹੁਤ ਬਹੁਤ ਹੀ ਫਾਇਦੇਮੰਦ ਹੈ। ਮੈਨੂੰ ਨੀਂਦ ਵਧੀਆ ਆ ਰਹੀ ਹੈ, ਮੈਂ ਸਟ੍ਰੈਸ ਫਰੀ ਰਹਿ ਰਹੀ ਹਾਂ। ਮੈਨੂੰ ਕੋਈ ਵੀ ਹਾਰਮੋਨਲ ਜੋ ਮੇਰੀਆਂ ਪ੍ਰੋਬਲਮ ਸੀਗੀਆਂ, ਉਹਨਾਂ ਨੂੰ ਮੈਂ ਸਹੀ ਕਰ ਰਹੀ ਹਾਂ।
ਅਤੇ ਸਾਨੂੰ ਯੋਗਾ ਨਾਲ ਬਹੁਤ ਫਾਇਦਾ ਹੋਇਆ। ਪਹਿਲਾਂ ਮੇਰੇ ਸਰੀਰ 'ਤੇ ਸੋਜਸ ਬਹੁਤ ਰਹਿੰਦੀ ਸੀ, ਹੁਣ ਯੋਗਾ ਨਾਲ ਬਿਲਕੁਲ ਠੀਕ ਹੋਏ ਆ। ਕੋਈ ਦਵਾਈ ਨਹੀਂ ਖਾਂਦੀ, ਕੋਈ ਕੁਛ ਨਹੀਂ ਖਾਂਦੀ ਜੀ। ਜਿਹੜੇ ਸਾਡੇ ਯੋਗਾ ਟ੍ਰੇਨਰ ਹਨ, ਉਹ ਟੀਚਰ ਹਨ, ਉਹ ਵੀ ਬਹੁਤ ਅੱਛੇ ਹਨ। ਇੱਕ ਘੰਟਾ ਸਾਡਾ ਇਹ ਜਿਹੜਾ ਯੋਗਾ ਬਹੁਤ ਵਧੀਆ ਹੁੰਦਾ। ਅਸੀਂ ਇਸ ਨਾਲ ਬਹੁਤ ਫਾਇਦਾ ਸਾਨੂੰ ਹੋਇਆ ਹੈ। ਅਸੀਂ ਚਾਹੁੰਦੇ ਕਿ ਸਾਡੀ ਕਲਾਸ ਇਹ ਚੱਲਦੀ ਰਹੇ, ਕਦੀ ਬੰਦ ਨਾ ਹੋਵੇ। ਵੇਟ ਵੀ ਮੇਰਾ ਜ਼ਿਆਦਾ ਸੀਗਾ, ਹੁਣ ਮੇਰਾ ਵੇਟ ਬਿਲਕੁਲ ਕੰਟਰੋਲ 'ਚ ਹੈ, ਘੱਟ ਹੋ ਗਿਆ ਹੈ। ਅੱਗੇ ਨਾਲੋਂ ਬਹੁਤ ਜ਼ਿਆਦਾ ਫਾਇਦਾ ਹੋਇਆ ਮੈਨੂੰ ਇਸ ਨਾਲ।
ਮੈਂ ਪੰਜਾਬ_ਸਰਕਾਰ ਦਾ, ਸਾਡੇ ਮਾਨਯੋਗ CM ਸ਼੍ਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਸਾਡੇ ਵਰਗੀਆਂ ਹਾਊਸ ਵਾਈਫਸ ਦੇ ਲਈ, ਘਰ ਬੈਠੀਆਂ ਜੋ ਲੇਡੀਜ਼ ਨੇ, ਉਹਨਾਂ ਦੇ ਲਈ ਇਹ ਉਪਰਾਲਾ ਕੀਤਾ।